ਕਣਕ ਮੰਡੀ ਦੇ ਵਿੱਚ ਇੰਸਪੈਕਟਰ ਵੱਲੋਂ ਕਣਕ ਦੀ ਬੋਲੀ ਲਗਾਉਣ ਦੇ ਲਈ ਜਦੋਂ ਮੋਇਸਚਰ ਚੈੱਕ ਕੀਤਾ ਗਿਆ ਤਾਂ ਮੋਇਸਚਰ ਜ਼ਿਆਦਾ ਹੋਣ ਕਰਕੇ ਉਹਨਾਂ ਬੋਲੀ ਲਗਾਉਣ ਤੋਂ ਇਨਕਾਰ ਕਰ ਦਿੱਤਾ ਤੇ ਮੌਕੇ ਤੇ ਕਿਸਾਨ ਯੂਨੀਅਨ ਦੇ ਆਗੂ ਪਹੁੰਚੇ ਤੇ ਉਹਨਾਂ ਇੰਸਪੈਕਟਰਾਂ ਨੂੰ ਬੰਦੀ ਬਣਾ ਲਿਆ। ਮਾਮਲਾ ਲਹਿਰਾ ਗਾਗਾ ਦੇ ਪਿੰਡ ਜਲੂਰ ਦਾ ਹੈ, ਜਿੱਥੇ ਕਿ ਪਨਗਰੇਨ ਦੇ ਦੋ ਇੰਸਪੈਕਟਰ ਜਦੋਂ ਬੋਲੀ ਲਗਾਉਣ ਦੇ ਲਈ ਆਏ ਤੇ ਉਹਨਾਂ ਬੋਲੀ ਲਗਾਉਣ ਤੋਂ ਇਸ ਲਈ ਇਨਕਾਰ ਕੀਤਾ ਕਿ ਫਸਲ ਦਾ ਮੋਇਸਚਰ ਜ਼ਿਆਦਾ ਸੀ, ਤਾਂ ਕਿਸਾਨ ਯੂਨੀਅਨ ਮੌਕੇ ਤੇ ਪਹੁੰਚੀ ਤੇ ਇੰਸਪੈਕਟਰਾਂ ਨੂੰ ਬੰਦੀ ਬਣਾ ਲਿਆ ਗਿਆ। ਤੇ ਹੁਣ ਕਿਸਾਨ ਆਗੂਆਂ ਦਾ ਇਹ ਕਹਿਣਾ ਹੈ ਕਿ ਜਦੋਂ ਤੱਕ ਕਿਸਾਨਾਂ ਦੀ ਕਣਕ ਦੀ ਬੋਲੀ ਨਹੀਂ ਲੱਗਦੀ, ਇੰਸਪੈਕਟਰਾਂ ਨੂੰ ਇਸੇ ਤਰ੍ਹਾਂ ਬੰਦੀ ਬਣਾ ਕੇ ਰੱਖਿਆ ਜਾਏਗਾ। ਤੇ ਸੁਣੋ ਕਿਸਾਨਾਂ ਦਾ ਇਸ ਮੌਕੇ ਕੀ ਕਹਿਣਾ ਹੈ।
ਜਿਹੜਾ ਅਸੀਂ ਨੇ ਉਰੇ ਪਨਗਰੇਨ ਦਾ ਉਹ ਘੇਰਿਆ ਹੋਇਆ ਸਾਡਾ ਉਰੇ, ਜਿੰਨਾ ਤੱਕ ਇਹ ਸਾਡੀ 14 ਤੱਕ ਨਹੀਂ ਕਣਕ ਜੋਖਦਾ, ਓਨਾ ਤੱਕ ਅਸੀਂ ਇਹਨੂੰ ਜਾਣ ਨਹੀਂ ਦਿੰਦੇ ਹੈਗੇ। ਜਿਹੜੀ ਸਾਡੀ ਫਸਲ ਹੈ ਨਾ, ਖੂਨ ਨਾਲ ਪਾਲੀ ਹੋਈ, 6-6 ਮਹੀਨੇ ਹੋ ਗਏ ਸਾਨੂੰ ਪਾਲਦਿਆਂ ਨੂੰ, ਸਿਆਲਾਂ ਦੇ ਵਿੱਚ ਰਾਤਾਂ ਨੂੰ। ਉਰੇ ਅਸੀਂ ਅੱਜ ਇਹ ਪਨਗਰੇਨ ਦੇ ਅਧਿਕਾਰੀ ਘੇਰੇ ਹੋਏ ਨੇ, ਨਹੀਂ ਛੱਡਦੇ ਇਹਨਾਂ ਨੂੰ। ਜਿੰਨਾ ਤੱਕ ਸਾਡੇ ਇਹ ਉਰੇ 14 ਮੋਚਰ ਤੱਕ ਸਾਡੀ ਕਣਕ ਨਹੀਂ ਜੋਖਦੇ, ਓਨਾ ਤੱਕ ਇਹਨਾਂ ਨੂੰ ਜਾਣ ਨਹੀਂ ਦਿੰਦੇ। ਚਾਹੇ 2 ਦਿਨ ਬੈਠਣ, ਚਾਹੇ 4 ਦਿਨ ਉਰੇ ਬੈਠੇ ਰਹਿਣ, ਅਸੀਂ ਨਹੀਂ ਜਾਣ ਦੇਵਾਂਗੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।